ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵ ਤੇ ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸੈਲਫ ਕੌਨਫੀਡੈਂਸ, ਯਾਨੀ ਕਿ ਜਿਹੜਾ ਆਤਮ-ਵਿਸ਼ਵਾਸ ਹੁੰਦਾ ਉਹਨੂੰ ਆਪਾਂ ਕਿੱਦਾਂ ਵਧਾ ਸਕਦੇ ਹਾਂ। ਆਤਮ-ਵਿਸ਼ਵਾਸ ਦੇ ਨਾਲ ਹੀ ਆਪਾਂ ਜ਼ਿੰਦਗੀ 'ਚ ਅੱਗੇ ਵਧ ਸਕਦੇ ਹਾਂ। ਜ਼ਿੰਦਗੀ 'ਚ ਕੋਈ ਵੀ ਮੁਸ਼ਕਲ ਦਾ ਸਾਹਮਣਾ ਕਰਨ ਵਾਸਤੇ ਆਤਮ-ਵਿਸ਼ਵਾਸ ਬਹੁਤ ਹੀ ਜ਼ਰੂਰੀ ਹੁੰਦਾ। ਸਟੈਪ ਬਾਏ ਸਟੈਪ ਤੁਸੀਂ ਆਪਣੀ ਜ਼ਿੰਦਗੀ ਦੇ ਜਿਹੜੇ ਏਮ ਹੋਇਆ ਹਾਸਲ ਕਰਨੇ ਹੁੰਦੇ ਆ, ਤੇ ਉਹਨਾਂ ਏਮਸ ਤੱਕ ਪਹੁੰਚਣ ਵਾਸਤੇ ਤੁਹਾਡਾ ਜਿਹੜਾ ਆਤਮ-ਵਿਸ਼ਵਾਸ ਉਹ ਬੂਸਟ ਹੋਣਾ, ਯਾਨੀ ਕਿ ਵਧਿਆ ਹੋਇਆ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਤੇ ਇਸ ਵੀਡੀਓ 'ਚ ਆਪਾਂ ਉਸ ਬਾਰੇ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੀ ਵੀਡੀਓ ਦੇਖਦੇ ਆ। ਤੇ ਇੱਕ ਛੋਟੀ ਜਿਹੀ ਰਿਕੁਐਸਟ ਆ, ਅਗਰ ਹਾਲੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਿਓ। ਇਸ ਚੈਨਲ ਦੇ ਉੱਤੇ ਤੁਹਾਨੂੰ ਬਹੁਤ ਸਾਰੀਆਂ ਜਾਣਕਾਰੀਆਂ, ਮੋਟੀਵੇਸ਼ਨ, ਸਾਈਕੋਲੋਜੀਕਲ ਜਾਂ ਸੋਸ਼ਲ ਲਾਈਫ ਨਾਲ ਸੰਬੰਧਿਤ ਵੀਡੀਓ ਤੁਹਾਨੂੰ ਮੈਂ ਲੈ ਕੇ ਆਉਂਦਾ ਰਹਾਂਗਾ, ਤੇ ਤੁਸੀਂ ਉਹਨਾਂ ਵੀਡੀਓ ਨੂੰ ਦੇਖ ਕੇ ਉਹਦਾ ਫਾਇਦਾ ਉਠਾ ਸਕਦੇ ਆ। ਤੇ ਦੋਸਤੋ, ਚਲੋ ਆਪਾਂ ਗੱਲ ਕਰਦੇ ਹਾਂ ਜਿਹੜਾ ਸੈਲਫ ਕੌਨਫੀਡੈਂਸ ਹੁੰਦਾ ਹੈਗਾ। ਕੋਈ ਵੀ ਜਿਹੜਾ ਇਨਸਾਨ ਆ ਅੱਗੇ ਜਦੋਂ ਵੱਧਦਾ, ਉਹ ਕਾਮਯਾਬੀ ਦੇ ਸਿਖਰ ਤੇ ਜਾਂਦਾ, ਤੇ ਉਹਨੂੰ ਇੱਕੋ ਇੱਕ ਜਿਹੜੀ ਚੀਜ਼ ਉਹ ਜਿਹੜੀ ਬੂਸਟ ਕਰਦੀ ਆ ਉਹ ਸੈਲਫ ਕੌਨਫੀਡੈਂਸ ਹੁੰਦਾ ਹੈਗਾ। ਅਗਰ ਕਿਸੇ ਵੀ ਇਨਸਾਨ ਵਿੱਚ ਸੈਲਫ ਕੌਨਫੀਡੈਂਸ, ਆਤਮ-ਵਿਸ਼ਵਾਸ ਨਾ ਹੋਵੇ ਤਾਂ ਉਹ ਆਪਣੀ ਜ਼ਿੰਦਗੀ ਦਾ ਏਮ ਹਾਸਲ ਨਹੀਂ ਕਰ ਸਕਦਾ ਹੈਗਾ। ਜ਼ਿੰਦਗੀ ਵਿੱਚ ਕੋਈ ਵੀ ਪਰੇਸ਼ਾਨੀ ਆਉਂਦੀ ਆ, ਮੁਸ਼ਕਲ ਆਉਂਦੀ ਆ, ਤੇ ਸੈਲਫ ਕੌਨਫੀਡੈਂਸ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਆ। ਤੇ ਲੋਕਾਂ ਦੇ ਵਿੱਚ ਆਪਣੀ ਗੱਲ ਰੱਖਣ ਵਾਸਤੇ ਵੀ ਤੁਹਾਨੂੰ ਜਿਹੜਾ ਸੈਲਫ ਕੌਨਫੀਡੈਂਸ ਹੋਣਾ ਚਾਹੀਦਾ, ਤੇ ਤਾਂ ਹੀ ਜਿਹੜੇ ਲੋਕ ਹੁੰਦੇ ਆ ਤੁਹਾਡੀ ਗੱਲ ਉੱਤੇ ਯਕੀਨ ਕਰਦੇ ਆ, ਤੁਹਾਡੀ ਗੱਲ ਨੂੰ ਮੰਨਦੇ ਆ। ਤੇ ਇਸ ਕਰਕੇ ਸਫਲਤਾ ਦੀ ਕੁੰਜੀ ਹੁੰਦੀ ਹੈਗੀ ਆ ਸੈਲਫ ਕੌਨਫੀਡੈਂਸ, ਯਾਨੀ ਕਿ ਆਤਮ ਵਿਸ਼ਵਾਸ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਹੜੀਆਂ ਉਹ ਗੱਲਾਂ ਹੁੰਦੀਆਂ ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਸੈਲਫ ਕੌਨਫੀਡੈਂਸ ਨੂੰ, ਆਤਮ ਵਿਸ਼ਵਾਸ ਨੂੰ ਵਧਾ ਸਕਦੇ ਆ। ਤੇ ਨੰਬਰ ਇੱਕ ਜਿਹੜੀ ਚੀਜ਼ ਹੈਗੀ ਆ ਵੀ ਤੁਸੀਂ ਆਪਣੇ ਆਪ ਨੂੰ ਪਿਆਰ ਕਰਨਾ ਸ਼ੁਰੂ ਕਰੋ। ਤੁਸੀਂ ਜਿੱਦਾਂ ਦੇ ਹੈਗੇ ਆ ਉਸ ਚੀਜ਼ ਨੂੰ ਅਸੈਪਟ ਕਰੋ। ਇਹਦਾ ਮਤਲਬ ਕੀ ਆ, ਜਿਹੜਾ ਇਨਸਾਨ ਹੁੰਦਾ ਉਹਦੇ ਵਿੱਚ ਗੁਣ ਵੀ ਹੁੰਦੇ ਆ, ਔਗੁਣ ਵੀ ਹੁੰਦੇ, ਯਾਨੀ ਕਮਜ਼ੋਰੀਆਂ ਵੀ ਹੁੰਦੀਆਂ। ਜਿਹੜੇ ਤੁਹਾਡੇ ਗੁਣ ਹੁੰਦੇ ਆ ਉਹਨਾਂ ਨੂੰ ਤੁਸੀਂ ਐਪਰੀਸ਼ੀਏਟ ਕਰੋ ਵੀ ਹਾਂ ਵੀ ਇਹ ਮੇਰੇ ਵਧੀਆ ਗੱਲਾਂ ਹੈਗੀਆਂ, ਤੇ ਜਿਹੜੀਆਂ ਤੁਹਾਡੇ ਵਿੱਚ ਕਮਜ਼ੋਰੀਆਂ ਆ ਉਹਨਾਂ ਨੂੰ ਸੁਧਾਰ ਕਰੋ ਤਾਂ ਕਿ ਤੁਸੀਂ ਇੱਕ ਚੰਗੇ ਇਨਸਾਨ ਬਣ ਸਕੋ। ਤੇ ਆਪਣੇ ਆਪ ਨੂੰ ਤੁਸੀਂ ਉਸ ਜਿੱਦਾਂ ਦੇ ਹੈਗੇ ਉੱਦਾਂ ਹੀ ਪਿਆਰ ਕਰਨਾ ਆ। ਮਤਲਬ ਕਿ ਆਪਣੇ ਮਨ ਦੇ ਵਿੱਚ ਇੱਕ ਹੀਨ ਭਾਵਨਾ ਨਹੀਂ ਹੋਣੀ ਚਾਹੀਦੀ ਹੈਗੀ ਵੀ ਆਹ ਵੀ ਮੈਂ ਕਿਸੇ ਤੋਂ ਘੱਟ ਹਾਂ ਜਾਂ ਮੇਰੇ ਵਿੱਚ ਇਹ ਕਮੀ ਆ। ਜੇ ਕੋਈ ਕਮੀ ਆ ਜਿਹਨੂੰ ਤੁਸੀਂ ਇੰਪਰੂਵ ਕਰ ਸਕਦੇ ਆ, ਜਿਹਦੇ ਵਿੱਚ ਕੋਈ ਇੱਦਾਂ ਦੀ ਕਮੀ ਨਹੀਂ ਹੈਗੀ ਵੀ ਜਿਹੜੀ ਕੁਦਰਤ ਨੇ ਤੁਹਾਨੂੰ ਦਿੱਤੀ ਹੋਈ ਆ, ਮਤਲਬ ਕਿ ਜਿਹੜੀਆਂ ਸੋਸ਼ਲ ਕਮੀਆਂ ਆਪਾਂ ਕਹਿ ਸਕਦੇ ਹਾਂ, ਤੇ ਉਸ ਕਮੀ ਨੂੰ ਦੂਰ ਕਰਨ ਵਾਸਤੇ ਤੁਸੀਂ ਕੰਮ ਕਰੋ ਤੇ ਆਪਣੇ ਆਪ ਨੂੰ ਕਿਸੇ ਨਾਲ ਘੱਟ ਨਾ ਸਮਝੋ ਤੇ ਆਪਣੇ ਆਪ ਨੂੰ ਪਿਆਰ ਕਰੋ। ਜੇ ਇਹ ਜਿਹੜੀ ਚੀਜ਼ ਹੁੰਦੀ ਆ ਇਹਦੇ ਨਾਲ ਜਿਹੜਾ ਸੈਲਫ ਕੌਨਫੀਡੈਂਸ ਹੁੰਦਾ ਬਹੁਤ ਜ਼ਿਆਦਾ ਬੂਸਟ ਹੁੰਦਾ, ਤੇ ਇਹ 'ਤੇ ਜ਼ਰੂਰ ਤੁਸੀਂ ਕੰਮ ਕਰੋ। ਸੈਕੰਡ ਜਿਹੜੀ ਚੀਜ਼ ਆ ਤੁਸੀਂ ਆਪਣੀ ਲਾਈਫ ਦੇ ਵਿੱਚ ਕਰਨੀ ਆ, ਸਰੀਰਕ ਅਤੇ ਮਾਨਸਿਕ ਤੰਦਰੁਸਤੀ ਉੱਤੇ ਕੰਮ ਕਰਨਾ ਹੈਗਾ। ਅਗਰ ਤੁਹਾਡੀ ਬਾਡੀ, ਮਤਲਬ ਕਿ ਤੁਸੀਂ ਫਿਜ਼ੀਕਲੀ ਕਮਜ਼ੋਰ ਹੋ ਜਾਂ ਤੁਸੀਂ ਮਾਨਸਿਕ ਤੌਰ ਤੇ ਕਮਜ਼ੋਰ ਹੈਗੇ ਆ, ਤੁਹਾਡਾ ਜਿਹੜਾ ਸੈਲਫ ਕੌਨਫੀਡੈਂਸ ਆ, ਆਤਮ ਵਿਸ਼ਵਾਸ ਨਹੀਂ ਬਣਨਾ ਹੈਗਾ। ਤੁਸੀਂ ਆਪਣੀ ਫਿਜ਼ੀਕਲ ਐਕਟੀਵਿਟੀ ਕਰੋ, ਚੰਗੀ ਖੁਰਾਕ ਖਾਓ, ਜਿਹਦੇ ਨਾਲ ਤੁਹਾਡਾ ਜਿਹੜਾ ਸਿਹਤ ਆ ਹੈਲਦੀ ਹੋਵੇ, ਤੁਸੀਂ ਬਿਮਾਰੀਆਂ ਨੂੰ ਮਤਲਬ ਕਿ ਚੰਗੀ ਤਰ੍ਹਾਂ ਟੈਕਲ ਕਰ ਪਾਓ। ਕੋਈ ਵੀ ਬੰਦਾ ਬਿਮਾਰ ਹੋ ਜਾਂਦਾ, ਇਨਫੈਕਸ਼ਨ ਹੋ ਜਾਂਦੀ, ਬੁਖਾਰ ਹੋ ਜਾਂਦਾ ਤੇ ਜ਼ੁਕਾਮ ਵਗੈਰਾ ਹੋ ਜਾਂਦਾ, ਇਹ ਨਹੀਂ ਹੈਗਾ ਵੀ ਤੁਸੀਂ ਮਾੜੇ ਜਿਹੇ ਬਿਮਾਰ ਹੋ ਤੇ ਢੇਰ ਢੇਰੀ ਬਹਿ ਜਾਓ। ਇਸ ਕਰਕੇ ਤੁਹਾਡੀ ਜਿਹੜੀ ਇਮਿਊਨਿਟੀ ਜਿਹੜੀ ਸਟਰੋਂਗ ਹੋਣੀ ਚਾਹੀਦੀ ਤੇ ਆਪਣੀ ਤੁਹਾਡੀ ਜਿਹੜੀ ਹੈਲਥ ਆ ਫਿਜ਼ੀਕਲ ਹੈਲਥ ਉਹ ਜ਼ਿਆਦਾ ਵਧੀਆ ਹੋਣੀ ਚਾਹੀਦੀ ਆ ਤੇ ਉਹਦੇ ਨਾਲ ਵੀ ਜਿਹੜਾ ਕੌਨਫੀਡੈਂਸ ਤੁਹਾਡਾ ਵੱਧਦਾ। ਦੂਜੇ ਨੰਬਰ 'ਤੇ ਜਿਹੜਾ ਮੈਂਟਲ ਹੈਲਥ ਹੁੰਦੀ ਆ, ਉਹ ਵੀ ਬਹੁਤ ਹੀ ਜ਼ਿਆਦਾ ਤੁਹਾਡੀ ਹਾਈ ਹੋਣੀ ਚਾਹੀਦੀ ਆ। ਮੈਂਟਲ ਹੈਲਥ ਵਾਸਤੇ ਤੁਸੀਂ ਯੋਗਾ ਕਰ ਸਕਦੇ ਆ, ਮੈਡੀਟੇਸ਼ਨ ਕਰ ਸਕਦੇ ਆ, ਐਕਸਰਸਾਈਜ਼ ਦਾ ਵੀ ਉਹਦੇ ਉੱਤੇ ਪ੍ਰਭਾਵ ਪੈਂਦਾ ਤੇ ਜਿਹੜੀਆਂ ਮੈਨੀਫੈਸਟੇਸ਼ਨਸ ਪਾਵਰ ਹੁੰਦੀ ਉਹ ਵੀ ਤੁਸੀਂ ਆਪਣੀ ਜ਼ਿੰਦਗੀ 'ਚ ਅਪਣਾ ਸਕਦੇ ਆ। ਇਸ ਕਰਕੇ ਆਪਣੇ ਆਤਮ ਵਿਸ਼ਵਾਸ ਨੂੰ ਵਧਾਉਣ ਵਾਸਤੇ ਫਿਜ਼ੀਕਲੀ ਫਿੱਟ ਹੋਣਾ ਵੀ ਜ਼ਰੂਰੀ ਆ ਤੇ ਮਾਨਸਿਕ ਤੌਰ ਤੇ ਵੀ ਤੰਦਰੁਸਤ ਹੋਣਾ ਬਹੁਤ ਹੀ ਜ਼ਰੂਰੀ ਹੁੰਦਾ। ਅਗਲਾ ਜਿਹੜਾ ਪੁਆਇੰਟ ਹੈਗਾ ਆਪਣੀ ਜ਼ਿੰਦਗੀ 'ਚ ਅਪਣਾਉਣਾ ਤੁਸੀਂ, ਉਹ ਹੈਗੀ ਸਕਾਰਾਤਮਕ ਯਾਨੀ ਕਿ ਪੋਜ਼ਿਟਿਵ ਥਿੰਕਿੰਗ ਤੁਸੀਂ ਰੱਖਣੀ ਆ। ਕਿਸੇ ਵੀ ਕੰਮ ਨੂੰ ਤੁਸੀਂ ਹੱਥ ਪਾਉਂਦੇ ਆ ਤਾਂ ਉਹਨੂੰ ਕਰਕੇ ਪੂਰਾ ਛੱਡੋ, ਅੱਧ ਵਿਚਾਲੇ ਨਾ ਛੱਡੋ, ਕਿਉਂਕਿ ਕੋਈ ਵੀ ਜਿਹੜਾ ਕੰਮ ਹੁੰਦਾ ਹੈਗਾ ਉਹ ਐਡਾ ਮੁਸ਼ਕਲ ਨਹੀਂ ਹੁੰਦਾ ਅਗਰ ਤੁਹਾਡੀ ਜਿਹੜੀ ਸੋਚ ਆ ਉਹ ਪੋਜ਼ਿਟਿਵ ਆ, ਸਕਾਰਾਤਮਕ ਆ। ਅਗਰ ਤੁਸੀਂ ਪਹਿਲਾਂ ਹੀ ਨਾ ਨੁੱਕਰ ਕਰੀ ਜਾਂਦੇ ਆ, ਅੱਧ ਵਿਚਾਲੇ ਛੱਡੀ ਜਾਂਦੇ, ਤਾਂ ਉਹਦੇ ਨਾਲ ਜਿਹੜਾ ਤੁਹਾਡਾ ਕੌਨਫੀਡੈਂਸ ਲੈਵਲ ਹੁੰਦਾ ਉਹ ਜਿਹੜਾ ਡਿੱਗ ਜਾਂਦਾ ਆ। ਤੁਹਾਡਾ ਜਿਹੜੀ ਮਾਨਸਿਕ ਸ਼ਕਤੀ ਹੁੰਦੀ ਆ ਸਕਾਰਾਤਮਕ, ਉਹ ਨਹੀਂ ਫਿਰ ਬਣ ਪਾਉਂਦੀ ਹੈਗੀ ਤੇ ਤੁਸੀਂ ਇੱਦਾਂ ਹਰੇਕ ਕੰਮ ਦੇ ਵਿੱਚ ਤੁਹਾਨੂੰ ਇੱਦਾਂ ਲੱਗੀ ਜਾਣਾ ਵੀ ਮੈਂ ਨਹੀਂ ਕਰ ਪਾਉਂਦਾ, ਮੈਂ ਨਹੀਂ ਕਰ ਪਾਊਂਗਾ। ਤੇ ਤੁਸੀਂ ਅਗਰ ਕਿਸੇ ਕੰਮ ਨੂੰ ਹੱਥ ਪਾਉਂਦੇ ਤਾਂ ਉਹਦੇ ਲਈ ਇੱਦਾਂ ਕਰੋ, ਮੈਂ ਕੋਸ਼ਿਸ਼ ਕਰੂੰਗਾ ਵੀ ਇਹਨੂੰ ਮੈਂ ਪੂਰਾ ਕਰਨਾ ਆ, ਅੱਧ ਵਿਚਾਲੇ ਨਾ ਛੱਡੋ। ਇੱਦਾਂ ਫਿਰ ਤੁਹਾਡੀ ਇਹ ਆਦਤ ਬਣ ਜਾਂਦੀ ਆ ਕੰਮ ਅੱਧ ਵਿਚਾਲੇ ਛੱਡਣ ਦੀ। ਜਿਹੜਾ ਤੁਹਾਡਾ ਕੌਨਫੀਡੈਂਸ ਹੁੰਦਾ, ਜਿਹੜਾ ਆਤਮ ਵਿਸ਼ਵਾਸ ਹੁੰਦਾ, ਡਿੱਗਣ ਲੱਗ ਪੈਂਦਾ। ਹਰੇਕ ਕੰਮ ਵਿੱਚ ਤੁਹਾਡਾ ਫਿਰ ਜਿਹੜਾ ਕੌਨਫੀਡੈਂਸ ਲੈਵਲ ਉਹ ਥੱਲੇ ਹੀ ਰਹਿਣਾ ਆ, ਫਿਰ ਉਹ ਵਧਣਾ ਨਹੀਂ ਹੈਗਾ। ਅਗਲਾ ਜਿਹੜਾ ਪੁਆਇੰਟ ਹੈਗਾ ਵੀ ਛੋਟੇ ਛੋਟੇ ਟੀਚੇ ਆਪਣੇ ਹਾਸਲ ਕਰੋ। ਅਗਰ ਤੁਸੀਂ ਇੱਕੋ ਵਾਰੀ ਸੋਚੀ ਜਾ ਰਹੇ ਆ ਵੀ ਮੈਂ ਬਹੁਤ ਹੀ ਵੱਡਾ ਕੁਛ ਬਣਨਾ ਹੈਗਾ, ਬਹੁਤ ਹੀ ਵੱਡਾ ਤੁਹਾਡਾ ਟੀਚਾ ਆ, ਇੱਦਾਂ ਵੀ ਤੁਹਾਡਾ ਜਿਹੜਾ ਕੌਨਫੀਡੈਂਸ ਲੈਵਲ ਉਹ ਘਟਣ ਲੱਗ ਪੈਂਦਾ ਹੈਗਾ। ਇਹਦਾ ਕੀ ਕਾਰਨ ਹੁੰਦਾ? ਤੁਸੀਂ ਐਫਰਟਸ ਕਰਦੇ ਆ, ਉਹ ਵਾਲਾ ਤੁਹਾਡਾ ਵੱਡਾ ਟੀਚਾ ਜਿਹੜਾ ਉਹ ਹਾਸਲ ਨਹੀਂ ਹੁੰਦਾ ਹੈਗਾ ਤੇ ਉਹਦੇ ਨਾਲ ਜਿਹੜਾ ਤੁਹਾਡਾ ਮਨ ਹੁੰਦਾ ਉਹ ਟੁੱਟ ਜਾਂਦਾ ਇੱਕ ਤਰ੍ਹਾਂ ਤੇ ਤੁਸੀਂ ਉਹ ਦੁਬਾਰਾ ਉਸ ਕੰਮ ਨੂੰ ਕਰਦੇ ਨਹੀਂ ਹੈਗੇ। ਇਸ ਕਰਕੇ ਜਿਹੜੇ ਤੁਹਾਡੇ ਟੀਚੇ ਹੈਗੇ ਆ, ਮਤਲਬ ਤੁਸੀਂ ਲੱਖ ਰੁਪਇਆ ਕਮਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਦਸ ਹਜ਼ਾਰ ਤੋਂ ਸ਼ੁਰੂ ਕਰੋ, ਹੌਲੀ ਹੌਲੀ ਛੋਟੇ ਛੋਟੇ ਸਟੈਪ ਤੁਸੀਂ ਆਪਣੇ ਟੀਚਿਆਂ ਦੇ ਬਣਾਓ ਤੇ ਉਹਨਾਂ ਨੂੰ ਹਾਸਲ ਕਰਕੇ ਨਵੀਆਂ ਨਵੀਆਂ ਚੀਜ਼ਾਂ ਸਿੱਖੀ ਜਾਓ ਤੇ ਆਪਣਾ ਜਿਹੜਾ ਐਕਸਪੀਰੀਅੰਸ ਹੁੰਦਾ ਹੈਗਾ ਉਹਨੂੰ ਯੂਜ਼ ਕਰਕੇ ਤੁਸੀਂ ਜਿਹੜੀ ਵੱਡੀ ਇਨਕਮ ਵੀ ਮਤਲਬ ਕਰ ਸਕਦੇ ਆ। ਜਿੱਦਾਂ ਪਹਿਲੇ ਮੰਥ ਤੁਸੀਂ ਦਸ ਹਜ਼ਾਰ ਦਾ ਟਾਰਗੇਟ ਰੱਖ ਲਿਆ, ਦੂਜੇ ਮੰਥ ਰੱਖ ਲਿਆ ਤੁਸੀਂ ਪੰਦਰਾਂ ਹਜ਼ਾਰ ਦਾ ਟਾਰਗੇਟ, ਹੌਲੀ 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 ਤੁਸੀਂ ਵਧਾਓ। ਇਹ ਨਹੀਂ ਹੈਗਾ ਵੀ ਮੈਂ ਸਿੱਧਾ ਲੱਖ ਰੁਪਇਆ ਕਮਾਉਣਾ ਹੈਗਾ। ਇੱਦਾਂ ਪੜ੍ਹਾਈ ਦੇ ਵਿੱਚ ਵੀ ਹੁੰਦਾ ਆ, ਜਿੱਦਾਂ ਹੁਣ ਤੁਹਾਡੇ ਪੇਪਰ ਪੈਂਦੇ ਆ ਤੇ ਪੇਪਰਾਂ ਦੇ ਵਿੱਚ ਇਹ ਨਹੀਂ ਹੈਗਾ ਤੁਸੀਂ ਇੱਕ ਮਹੀਨਾ ਪਹਿਲਾਂ ਪੇਪਰਾਂ ਤੋਂ ਪੜ੍ਹਨਾ ਸ਼ੁਰੂ ਕਰ ਦਿੰਦੇ ਆ, ਸਾਰਾ ਸਾਲ ਤੁਸੀਂ ਵਿਹਲੇ ਰਹਿੰਦੇ ਜਾਂ ਪੜ੍ਹਦੇ ਨਹੀਂ ਹੈਗੇ। ਇਸ ਕਰਕੇ ਜਿਹੜੀਆਂ ਬੁੱਕਸ ਹੁੰਦੀਆਂ, ਉਹਦਾ ਜਿਹੜਾ ਸਬਜੈਕਟਸ ਹੈਗੇ, ਸਿਲੇਬਸ ਹੈਗਾ, ਉਹਨੂੰ ਹੌਲੀ ਹੌਲੀ ਛੋਟੇ ਛੋਟੇ ਪਾਰਟ ਦੇ ਵਿੱਚ ਤੁਸੀਂ ਉਹਦੀ ਤਿਆਰੀ ਕਰੋ। ਕੋਈ ਵੀ ਮਤਲਬ ਕੰਮ ਹੋਵੇ ਉਹਨੂੰ ਛੋਟੇ ਛੋਟੇ ਟੀਚੇ ਉਹਦੇ ਮਿੱਥਣੇ ਆ, ਇੱਕੋ ਵਾਰੀ ਨਹੀਂ ਸਾਰਾ ਆਪਾਂ ਹੱਲਾ ਬੋਲਣਾ ਹੁੰਦਾ। ਅਗਲਾ ਯਾਨੀ ਕਿ ਪੰਜਵਾਂ ਜਿਹੜਾ ਪੁਆਇੰਟ ਆ ਬਹੁਤ ਹੀ ਜ਼ਰੂਰੀ ਹੈਗਾ ਕਿ ਤੁਸੀਂ ਆਪਣੇ ਆਪ ਨੂੰ ਨਕਾਰਾਤਮਕ ਜਿਹੜੇ ਲੋਕ ਹੁੰਦੇ, ਨੈਗੇਟਿਵ ਲੋਕ ਹੁੰਦੇ, ਉਹਨਾਂ ਤੋਂ ਦੂਰ ਰੱਖਣਾ ਹੈਗਾ, ਦੂਰੀ ਬਣਾ ਕੇ ਰੱਖਣੀ ਆ, ਕਿਉਂਕਿ ਇੱਦਾਂ ਦੇ ਜਿਹੜੇ ਲੋਕ ਹੁੰਦੇ ਆ ਹਰੇਕ ਦੀ ਲਾਈਫ ਦੇ ਵਿੱਚ ਆਲੇ ਦੁਆਲੇ ਹੁੰਦੇ ਆ। ਇਹਨਾਂ ਦਾ ਇੱਕੋ ਹੀ ਕੰਮ ਹੁੰਦਾ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਬੰਦੇ ਦੀਆਂ ਲੱਤਾਂ ਖਿੱਚੀਏ, ਇਹਨੂੰ ਅੱਗੇ ਨਹੀਂ ਵਧਣ ਦੇਣਾ। ਤੁਸੀਂ ਕੋਈ ਵੀ ਉਹਨਾਂ ਨੂੰ ਗੱਲ ਦੱਸਣੀ ਤਾਂ ਉਹਨਾਂ ਨੇ ਤੁਹਾਨੂੰ ਨੈਗੇਟਿਵ ਹੀ ਕਰੀ ਜਾਣਾ। ਆਪਣੀ ਲਾਈਫ ਵਿੱਚ ਵੀ ਉਹਨਾਂ ਦਾ ਕੋਈ ਵੀ ਏਮ ਨਹੀਂ ਹੁੰਦਾ, ਨਾ ਹੀ ਉਹ ਦੂਜਿਆਂ ਦੀ ਲਾਈਫ ਦੇ ਜਿਹੜੇ ਏਮ ਹੁੰਦੇ ਉਹਨਾਂ ਨੂੰ ਪੂਰਾ ਕਰਨ ਦੇਖਣਾ ਚਾਹੁੰਦੇ ਹੁੰਦੇ ਆ ਵੀ ਇਹਦੇ ਪੂਰੇ ਹੋ ਜਾਣ। ਮਤਲਬ ਉਹਨਾਂ ਦੀ ਮਾਨਸਿਕਤਾ ਹੀ ਇੱਦਾਂ ਦੀ ਬਣੀ ਹੁੰਦੀ, ਉਹਨਾਂ ਦਾ ਵੀ ਜ਼ਿਆਦਾ ਕਸੂਰ ਨਹੀਂ ਹੁੰਦਾ, ਉਹ ਨੈਗੇਟਿਵ ਹੋਏ ਹੁੰਦੇ ਆ। ਮਤਲਬ ਹਰ ਵਾਰੀ ਹਾਏ ਮਰ ਗਿਆ, ਹਾਏ ਇੱਦਾਂ ਹੋ ਗਈ, ਮਤਲਬ ਉਹਨਾਂ ਦਾ ਅੰਦਰੋਂ ਜਿਹੜੀ ਭਾਵਨਾਵਾਂ ਹੁੰਦੀਆਂ ਨੈਗੇਟਿਵ ਹੀ ਨਿਕਲਦੀਆਂ।
ਤੇ ਇਸ ਕਰਕੇ ਤੁਸੀਂ ਇਦਾਂ ਦੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ। ਹੈਲੋ ਹਾਈ ਹੋ ਸਕਦੀ ਆ, ਬਟ ਇਦਾਂ ਜ਼ਿਆਦਾ ਕੁਝ ਸ਼ੇਅਰ ਨਾ ਕਰੋ ਉਹਨਾਂ ਨਾਲ, ਨਾ ਹੀ ਤੁਸੀਂ ਉਹਨਾਂ ਨਾਲ ਜ਼ਿਆਦਾ ਗੱਲਬਾਤ ਕਰੋ, ਕਿਉਂਕਿ ਉਹਨਾਂ ਦੀ ਜਿਹੜੀਆਂ ਵਾਈਬ੍ਰੇਸ਼ਨਸ ਹੁੰਦੀਆਂ ਉਹ ਵੀ ਨੈਗੇਟਿਵ ਹੀ ਹਮੇਸ਼ਾ ਨਿਕਲਦੀਆਂ ਰਹਿੰਦੀਆਂ ਤੇ ਉਹਨਾਂ ਦਾ ਵੀ ਤੁਹਾਡੇ ਤੇ ਜਿਹੜਾ ਬੁਰਾ ਪ੍ਰਭਾਵ ਪੈਂਦਾ, ਉਹਦੇ ਨਾਲ ਵੀ ਜਿਹੜਾ ਕੌਨਫੀਡੈਂਸ ਲੈਵਲ ਹੁੰਦਾ ਹੈਗਾ ਉਹ ਘਟਦਾ ਆ। ਤੇ ਤੁਸੀਂ ਅਗਰ ਕੌਨਫੀਡੈਂਸ ਨੂੰ, ਆਪਣੇ ਨੂੰ ਆਤਮ ਵਿਸ਼ਵਾਸ ਨੂੰ ਵਧਾਉਣਾ ਚਾਹੁੰਦੇ ਹੋ ਤੇ ਸਕਾਰਾਤਮਕ ਲੋਕਾਂ ਦੀ ਕੰਪਨੀ ਕਰੋ, ਨਾ ਕਿ ਨਕਾਰਾਤਮਕ ਲੋਕਾਂ ਦੀ। ਦੋਸਤੋ, ਇਹ ਸੀ ਕੁਝ ਗੱਲਾਂ ਜਿਹਦੇ ਨਾਲ ਤੁਸੀਂ ਆਪਣਾ ਆਤਮ ਵਿਸ਼ਵਾਸ ਵਧਾ ਸਕਦੇ ਆ ਤੇ ਜ਼ਿੰਦਗੀ ਦੇ ਜਿਹੜੇ ਟੀਚੇ ਹੈਗੇ, ਏਮ ਹੈਗੇ, ਉਹਨਾਂ ਨੂੰ ਹਾਸਲ ਕਰ ਸਕਦੇ ਆ। ਤੇ ਆਸ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜਰੂਰ ਕਰਿਓ ਤੇ ਸਾਡੇ ਜਿਹੜਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।